ਹੈਲੋ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ। ਇਹ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਪਹਿਲਾਂ ਬਾਰਡਰ ਬਣਾ ਲਿਆ ਥੋੜ੍ਹਾ ਜਿਹਾ ਥੱਲੇ। ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸੱਤਾਂ ਸੱਤਾਂ ਕੁੰਡਿਆਂ 'ਚ ਆਪਣਾ ਡਿਜ਼ਾਈਨ ਬਣੂਗਾ। ਦੋ ਕੁੰਡੇ ਆਪਾਂ ਵੱਧ ਪਾਏ ਆ। ਹੁਣ ਆਪਾਂ ਇਹ ਤੁਹਾਨੂੰ ਡਿਜ਼ਾਈਨ ਬਣਾਉਣਾ ਦੱਸਾਂਗੇ। ਪਹਿਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ। ਇਹ 10 ਨੰਬਰ ਦੀਆਂ ਸਲਾਈਆਂ ਤੇ ਆਪਾਂ ਬਣਾਉਣ ਲੱਗੇ ਆ। ਹੁਣ ਆਪਾਂ ਦੋਨੇ ਧਾਗੇ ਮੂਹਰੇ ਲਿਆਉਣੇ ਆ ਇਸ ਤਰ੍ਹਾਂ। ਜਿਹੜਾ ਆਪਣਾ ਕੱਸਿਆ ਧਾਗਾ, ਇਹਦੇ ਨਾਲ ਆਪਾਂ ਦੋ ਕੁੰਡੇ ਬਣਾਉਣੇ ਆ। ਇਹ ਆਪਾਂ ਦੋ ਕੁੰਡੇ ਬਣਾ ਲਏ। ਹੁਣ ਆਪਾਂ ਧਾਗਾ ਪਿੱਛੇ ਖਿੱਚ ਦੇਣਾ। ਹੁਣ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ। ਇਹ ਦੋ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਪਿੱਛੇ ਕੀਤਾ। ਇਹ ਕੁੰਡੇ ਤੋਂ ਆਪਾਂ ਪੰਜ ਕੁੰਡੇ ਬਣਾਉਣੇ ਆ। 1, 3, 3 ਬਣ ਗਏ। ਇਹ ਆਪਣੇ ਪੰਜ ਕੁੰਡੇ ਬਣ ਗਏ। ਹੁਣ ਆਪਾਂ ਇਹਨੂੰ ਲਾਹ ਦੇਣਾ। ਫਿਰ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ। ਹੁਣ ਆਪਾਂ ਧਾਗਾ ਅੱਗੇ ਕਰਾਂਗੇ ਦੋਨੇ। ਜਿਹੜਾ ਕੱਸਿਆ ਧਾਗਾ, ਉਹਦੇ ਨਾਲ ਆਪਾਂ ਦੋ ਕੁੰਡੇ ਬਣਾਵਾਂਗੇ ਉਲਟੇ। ਇਹ ਦੋ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਖਿੱਚਤਾ। ਫਿਰ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਇੱਕ ਕੁੰਡੇ ਤੋਂ ਆਪਾਂ ਪੰਜ ਕੁੰਡੇ ਬਣਾਵਾਂਗੇ। ਇਹ ਆਪਣੇ ਤਿੰਨ ਕੁੰਡੇ ਹੋ ਗਏ, ਧਾਗਾ ਅੱਗੇ ਕੀਤਾ, ਸਿੱਧਾ ਕੁੰਡਾ ਬਣਾਇਆ, ਆਪਣੇ ਪੰਜ ਕੁੰਡੇ ਹੋ ਗਏ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਉਲਟੇ ਬਣਾ ਲਏ। ਹੁਣ ਆਪਾਂ ਦੋਨੇ ਧਾਗੇ ਮੂਹਰੇ ਲਿਆਉਣੇ ਇਸ ਤਰ੍ਹਾਂ। ਦੋ ਕੁੰਡੇ ਆਪਾਂ ਉਲਟੇ ਬਣਾਉਣੇ ਆ। ਹੁਣ ਆਪਾਂ ਧਾਗਾ ਖਿੱਚ ਦਿਆਂਗੇ। ਦੋ ਕੁੰਡੇ ਆਪਾਂ ਫੇਰ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕੀਤਾ। ਹੁਣ ਆਪਾਂ ਇੱਕ ਕੁੰਡੇ ਤੋਂ ਪੰਜ ਕੁੰਡੇ ਬਣਾਵਾਂਗੇ। ਇਹ ਆਪਣੇ ਪੰਜ ਕੁੰਡੇ ਬਣ ਗਏ। ਹੁਣ ਆਪਾਂ ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਉਲਟੇ ਬਣਾਏ, ਧਾਗਾ ਅੱਗੇ ਕੀਤਾ, ਆਪਾਂ ਦੋਨੇ ਧਾਗੇ ਅੱਗੇ ਲਿਆਂਦੇ। ਜਿਹੜਾ ਕੱਸਿਆ ਧਾਗਾ, ਉਹਦੇ ਨਾਲ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ ਤੇ ਆਪਾਂ ਧਾਗਾ ਪਿੱਛੇ ਖਿੱਚ ਦਿਆਂਗੇ। ਇਹ ਆਪਣਾ ਇੱਕ ਕੁੰਡਾ ਰਹਿ ਗਿਆ, ਇੱਧਰ ਵੀ ਇੱਕ ਕੁੰਡਾ ਸੀ। ਹੁਣ ਆਪਾਂ ਇਹਨੂੰ ਉਲਟਾ ਬਣਾਵਾਂਗੇ। ਇਹ ਉਲਟਾ ਬਣਾ ਲਿਆ। ਜਿਹੜੀ ਉਲਟੀ ਸਿਲਾਈ ਆ, ਉਹ ਆਪਾਂ ਪਹਿਲੇ ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ। ਜਿਹੜੇ ਦੋ ਆਪਾਂ ਧਾਗਾ ਖਿੱਚ ਕੇ ਬਣਾਏ ਸੀ, ਇਹ ਵੀ ਆਪਾਂ ਉਲਟੇ ਬਣਾਵਾਂਗੇ।
ਧਾਗਾ ਪਿੱਛੇ ਕੀਤਾ, ਇਹ ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਧਾਗਾ ਅੱਗੇ ਕੀਤਾ, ਜਿਹੜੇ ਆਪਾਂ ਇੱਕ ਕੁੰਡੇ ਤੋਂ ਪੰਜ ਕੁੰਡੇ ਬਣਾਏ, ਇਹ ਸਾਰੇ ਕੁੰਡੇ ਆਪਾਂ ਉਲਟੇ ਬਣਾਵਾਂਗੇ। 5, 2, 3, 4, ਇਹ ਪੰਜ ਕੁੰਡੇ ਆਪਾਂ ਉਲਟੇ ਬਣਾ ਲਏ। ਧਾਗਾ ਪਿੱਛੇ ਕੀਤਾ, ਇਹ ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਧਾਗਾ ਅੱਗੇ ਕੀਤਾ, ਇਹ ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕੀਤਾ, ਦੋ ਕੁੰਡੇ ਆਪਾਂ ਸਿੱਧੇ ਬਣਾ ਲਏ। ਧਾਗਾ ਅੱਗੇ ਕਰਾਂਗੇ। ਇਹ ਜਿਹੜੇ ਇੱਕ ਕੁੰਡੇ ਤੋਂ ਪੰਜ ਕੁੰਡੇ ਬਣਾਏ ਸੀ, ਇਹ ਸਾਰੇ ਆਪਾਂ ਕੁੰਡੇ ਉਲਟੇ ਬਣਾਵਾਂਗੇ। ਇਹ ਪੰਜ ਕੁੰਡੇ ਆਪਾਂ ਉਲਟੇ ਬਣਾ ਲਏ। ਧਾਗਾ ਪਿੱਛੇ ਕੀਤਾ, ਇਹ ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਧਾਗਾ ਅੱਗੇ ਕੀਤਾ, ਇਹ ਦੋ ਕੁੰਡੇ ਜਿਹੜੇ ਆਪਾਂ ਧਾਗਾ ਖਿੱਚ ਕੇ ਬਣਾਏ ਸੀ, ਇਹ ਦੋ ਕੁੰਡੇ ਆਪਾਂ ਇਧਰੋਂ ਬੈਕ ਸਾਈਡ ਤੋਂ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕੀਤਾ, ਇਹ ਦੋ ਕੁੰਡੇ ਆਪਾਂ ਸਿੱਧੇ ਬਣਾ ਲਏ। ਧਾਗਾ ਅੱਗੇ ਕੀਤਾ, ਜਿਹੜੇ ਇੱਕ ਕੁੰਡੇ ਤੋਂ ਪੰਜ ਕੁੰਡੇ ਬਣਾਏ ਸੀ, ਹੁਣ ਇਹ ਆਪਾਂ ਸਾਰੇ ਉਲਟੇ ਬਣਾਵਾਂਗੇ। ਪੰਜ, ਧਾਗਾ ਪਿੱਛੇ ਕੀਤਾ, ਦੋ ਕੁੰਡੇ ਆਪਾਂ ਸਿੱਧੇ ਬਣਾਏ। ਧਾਗਾ ਅੱਗੇ ਕੀਤਾ, ਇਹ ਤਿੰਨ ਕੁੰਡੇ ਜਿਹੜੇ ਰਹਿ ਗਏ ਹੁਣ ਆਪਣੇ, ਇਹ ਉਲਟੇ ਬਣਾਵਾਂਗੇ। ਹੁਣ ਆਪਣੀ ਸਿੱਧੀ ਸਿਲਾਈ ਆ ਗਈ। ਸਿੱਧੀ ਸਿਲਾਈ 'ਚ ਪਹਿਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ, ਫਿਰ ਆਪਾਂ ਧਾਗਾ ਮੂਹਰੇ ਲਿਆਵਾਂਗੇ। ਦੋ ਕੁੰਡੇ ਆਪਾਂ ਇਹ ਕੱਸੇ ਧਾਗੇ ਨਾਲ ਬਣਾਵਾਂਗੇ, ਬਾਕੀ ਧਾਗਾ ਆਪਾਂ ਖਿੱਚ ਦਿਆਂਗੇ ਇਸ ਤਰ੍ਹਾਂ ਪਿੱਛੇ। ਇਹ ਦੋ ਕੁੰਡੇ ਜਿਹੜੇ ਆਪਾਂ ਇਹ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਪੰਜ ਕੁੰਡੇ ਸਿੱਧੇ ਬਣਾਵਾਂਗੇ। 2, 3, 4, 5, ਇਹ ਪੰਜ ਕੁੰਡੇ ਆਪਾਂ ਸਿੱਧੇ ਬਣਾ ਲਏ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਉਲਟੇ ਬਣਾ ਲਏ। ਅੱਗੇ ਡਿਜ਼ਾਈਨ ਆਪਾਂ ਇਹੀ ਰਿਪੀਟ ਕਰਨਾ ਵਾਰੀ ਵਾਰੀ। ਇਹ ਆਪਾਂ ਇੱਕ ਤੋਂ ਜਿਹੜੇ ਪੰਜ ਬਣਾਏ ਸੀ, ਪੰਜ ਕੁੰਡੇ ਆਪਾਂ ਸਿੱਧੇ ਬਣਾਵਾਂਗੇ।
ਪੰਜ ਕੁੰਡੇ ਆਪਾਂ ਸਿੱਧੇ ਬਣਾ ਲਏ, ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਉਲਟੇ ਬਣਾਏ। ਇਹ ਹੁਣ ਆਪਾਂ ਧਾਗਾ ਅੱਗੇ ਲਿਆਂਦਾ, ਇਹ ਦੋ ਕੁੰਡੇ ਆਪਾਂ ਧਾਗਾ ਖਿੱਚ ਕੇ ਬਣਾਵਾਂਗੇ ਕੱਸੇ ਧਾਗੇ ਨਾਲ। ਹੁਣ ਇਹ ਧਾਗਾ ਖਿੱਚ ਦਿਆਂਗੇ ਪਿੱਛੇ। ਦੋ ਕੁੰਡੇ ਆਪਣੇ ਉਲਟੇ ਬਣ ਗਏ, ਧਾਗਾ ਪਿੱਛੇ ਕੀਤਾ। ਇਹ ਪੰਜ ਕੁੰਡੇ ਆਪਾਂ ਸਿੱਧੇ ਬਣਾਵਾਂਗੇ। 1, 2, 3, 4, 5। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗੇ ਦੋਨੇ ਅੱਗੇ ਕਰ ਲਏ, ਕੱਸੇ ਧਾਗੇ ਨਾਲ ਆਪਾਂ ਦੋ ਕੁੰਡੇ ਬਣਾ ਲਏ ਉਲਟੇ, ਧਾਗਾ ਪਿੱਛੇ ਖਿੱਚਤਾ। ਇਹ ਕੁੰਡਾ ਆਪਾਂ ਸਿੱਧਾ ਬਣਾ ਲਿਆ, ਉਲਟਾ ਬਣਾ ਲਿਆ। ਉਲਟੀ ਸਿਲਾਈ 'ਚ ਜਿਹੜੇ ਕੁੰਡੇ ਆਪਣੇ ਉਲਟੇ ਆ ਉਹ ਉਲਟੇ ਬਣਾਉਣੇ, ਜਿਹੜੇ ਸਿੱਧੇ ਕੁੰਡੇ ਆਪਣੇ ਉਹ ਸਿੱਧੇ ਬਣਾਉਣੇ ਆ। ਹੁਣ ਆਪਣੀ ਡਿਜ਼ਾਈਨ ਵਾਲੀ ਸਿੱਧੀ ਸਿਲਾਈ ਆ ਗਈ। ਪਹਿਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ, ਧਾਗਾ ਅੱਗੇ ਖਿੱਚ ਲਿਆ। ਇਹ ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ ਕੱਸੇ ਧਾਗੇ ਨਾਲ। ਇਹ ਹਰ ਵਾਰੀ ਆਪਾਂ ਇਸੇ ਤਰ੍ਹਾਂ ਹੀ ਬਣਾਉਣੇ ਆ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਇਹ ਉਲਟੇ ਬਣਾ ਲਏ, ਧਾਗਾ ਪਿੱਛੇ ਕੀਤਾ। ਹੁਣ ਜਿਹੜੇ ਆਪਣੇ ਪੰਜ ਕੁੰਡੇ ਬਣਾਏ ਸੀ, ਇਸ ਕੁੰਡੇ ਨੂੰ ਲਾਹ ਕੇ ਇਸ ਤਰ੍ਹਾਂ ਉਲਟਾ ਕੇ ਆਪਾਂ ਇਧਰੋਂ ਦੋਵਾਂ ਦਾ ਇੱਕ ਕਰਾਂਗੇ। ਇਹ ਆਪਾਂ ਦੋਵਾਂ ਦਾ ਇੱਕ ਕਰਤਾ। ਇਹ ਕੁੰਡਾ ਆਪਾਂ ਸਿੱਧਾ ਬਣਾ ਲਿਆ ਇੱਕ। ਹੁਣ ਆਪਾਂ ਇਹਨਾਂ ਦੋਵਾਂ ਕੁੰਡਿਆਂ ਦਾ ਵੀ ਇੱਕ ਕੁੰਡਾ ਕਰਾਂਗੇ। ਇੱਥੇ ਆਪਣੇ ਹੁਣ ਤਿੰਨ ਕੁੰਡੇ ਰਹਿ ਗਏ। ਇਹ ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਉਲਟੇ ਬਣਾਏ, ਧਾਗੇ ਦੋਨੇ ਮੂਹਰੇ ਲਿਆ ਕੇ ਆਪਾਂ ਕੱਸੇ ਧਾਗੇ ਨਾਲ ਆਪਾਂ ਇਹ ਦੋ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕੀਤਾ, ਇਹ ਦੋ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਪਿੱਛੇ ਕੀਤਾ। ਇਹ ਪੰਜਾਂ ਕੁੰਡਿਆਂ ਤੋਂ ਆਪਾਂ ਤਿੰਨ ਕੁੰਡੇ ਬਣਾਉਣੇ ਹੁਣ। ਇਹਨੂੰ ਲਾਹ ਕੇ ਉਲਟਾ ਕੇ ਆਪਾਂ ਦੋਵਾਂ ਕੁੰਡਿਆਂ ਦਾ ਇੱਕ ਕੁੰਡਾ ਬਣਾਤਾ। ਇਹ ਕੁੰਡਾ ਆਪਾਂ ਸਿੱਧਾ ਬਣਾਇਆ ਇੱਕ। ਹੁਣ ਇੱਥੇ ਆਪਣੇ ਦੋ ਕੁੰਡੇ ਰਹਿ ਗਏ ਉਲਟੇ, ਇਹ ਦੋਵਾਂ ਦਾ ਵੀ ਆਪਾਂ ਇਸ ਤਰ੍ਹਾਂ ਇੱਕ ਕਰਾਂਗੇ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਅੱਗੇ ਦੋਨੇ ਖਿੱਚ ਕੇ ਦੋ ਕੁੰਡੇ ਆਪਾਂ ਉਲਟੇ ਬਣਾਏ ਸੀ, ਧਾਗਾ ਪਿੱਛੇ ਖਿੱਚਤਾ। ਇਹ ਦੋ ਕੁੰਡੇ ਵੀ ਆਪਾਂ ਹੁਣ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕੀਤਾ, ਇਹ ਕੁੰਡਾ ਲਾਹ ਕੇ ਉਲਟਾ ਕੇ ਇਸ ਤਰ੍ਹਾਂ ਸਿਲਾਈ 'ਚ ਪਾਵਾਂਗੇ। ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਇਹ ਦੋਵਾਂ ਕੁੰਡਿਆਂ ਦਾ ਵੀ ਆਪਾਂ ਇਸ ਤਰ੍ਹਾਂ ਸਿਲਾਈ ਇੱਧਰੋਂ ਪਾਉਣੀ ਆ, ਦੋ ਦਾ ਇੱਕ ਕਰਤਾ। ਇਹ ਹੁਣ ਆਪਾਂ ਦੋ ਕੁੰਡੇ ਉਲਟੇ ਬਣਾ ਲਏ, ਦੋ ਕੁੰਡੇ ਆਪਾਂ ਵੀ ਉਲਟੇ ਬਣਾ ਲਏ ਧਾਗਾ ਖਿੱਚ ਕੇ ਗਲੇ ਨਾਲ। ਇਹ ਕੁੰਡਾ ਵੀ ਆਪਾਂ ਉਲਟਾ ਬਣਾਵਾਂਗੇ। ਹੁਣ ਆਪਣੀ ਉਲਟੀ ਸਿਲਾਈ ਆ ਗਈ। ਉਲਟੀ ਸਿਲਾਈ ਵੀ ਆਪਾਂ ਜਿਹੜੇ ਕੁੰਡੇ ਆਪਣੇ ਉਲਟੇ ਉਲਟੇ ਬਣਾਉਣੇ, ਜਿਹੜੇ ਸਿੱਧੇ ਆਪਣੇ ਉਹ ਸਿੱਧੇ ਬਣਾਉਣੇ। ਹੁਣ ਆਪਣੀ ਡਿਜ਼ਾਈਨ ਵਾਲੀ ਸਿੱਧੀ ਸਿਲਾਈ ਆ ਗਈ। ਪਹਿਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ। ਧਾਗੇ ਦੋਨੇ ਅੱਗੇ ਲਿਆ ਕੇ ਦੋ ਕੁੰਡੇ ਆਪਾਂ ਉਲਟੇ ਬਣਾ ਕੇ ਇਹ ਧਾਗਾ ਆਪਾਂ ਖਿੱਚ ਦਿਆਂਗੇ। ਦੋ ਕੁੰਡੇ ਆਪਣੇ ਉਲਟੇ ਆ ਗਏ। ਧਾਗਾ ਪਿੱਛੇ ਕੀਤਾ, ਇਹ ਕੁੰਡੇ ਨੂੰ ਲਾਹ ਕੇ ਆਪਾਂ ਇਸ ਤਰ੍ਹਾਂ ਪਾ ਕੇ ਇੱਧਰੋਂ ਆਪਾਂ ਜਿਹੜੇ ਤਿੰਨ ਕੁੰਡੇ ਆਪਣੇ ਤਿੰਨਾਂ ਕੁੰਡਿਆਂ ਦਾ ਇਸ ਤਰ੍ਹਾਂ ਇੱਕ ਕੁੰਡਾ ਕਰਾਂਗੇ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਉਲਟੇ ਬਣਾ ਲਏ। ਧਾਗਾ ਅੱਗੇ ਕੀਤਾ, ਦੋਨੇ ਅੱਗੇ ਲਿਆਂਦੇ, ਕੱਸੇ ਧਾਗੇ ਨਾਲ ਆਪਾਂ ਦੋ ਕੁੰਡੇ ਬਣਾ ਲਏ। ਧਾਗਾ ਪਿੱਛੇ ਖਿੱਚਤਾ, ਦੋ ਕੁੰਡੇ ਆਪਾਂ ਉਲਟੇ ਬਣਾ ਲਏ। ਧਾਗਾ ਪਿੱਛੇ ਕੀਤਾ, ਇਹ ਉਲਟਾਉਣਾ ਨਹੀਂ ਆਪਾਂ, ਇਸ ਤਰ੍ਹਾਂ ਹੀ ਤਿੰਨਾਂ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ। ਇਹ ਤਿੰਨਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਤਾ। ਦੋ ਕੁੰਡੇ ਆਪਾਂ ਉਲਟੇ ਬਣਾ ਲਏ। ਧਾਗਾ ਅੱਗੇ ਖਿੱਚ ਲਿਆ। ਦੋ ਕੁੰਡੇ ਆਪਾਂ ਉਲਟੇ ਬਣਾਏ। ਹੁਣ ਆਪਾਂ ਇਹਨਾਂ ਤਿੰਨਾਂ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਉਲਟੇ ਬਣਾ ਲਏ। ਇਹ ਕੁੰਡਾ ਆਪਾਂ ਆਪਣੀ ਉਲਟੀ ਸਿਲਾਈ ਆ। ਉਲਟੀ ਸਿਲਾਈ ਜਿਹੜੇ ਕੁੰਡੇ ਆਪਣੇ ਉਲਟੇ ਉਲਟੇ ਬਣਾਉਣੇ, ਜਿਹੜੇ ਸਿੱਧੇ ਆਪਣੇ ਉਹ ਸਿੱਧੇ ਬਣਾਉਣੇ ਆ। ਹੁਣ ਆਪਣੀ ਡਿਜ਼ਾਈਨ ਦੀ ਸਿਲਾਈ ਸਿੱਧੀ ਹੋ ਗਈ। ਜਿੰਨੇ ਆਪਾਂ ਕੁੰਡੇ ਥੱਲਿਓਂ ਪਾਏ ਸੀ ਓਨੇ ਕੁੰਡੇ ਆਪਣੇ ਇਹ ਬਰਾਬਰ ਹੋ ਗਏ। ਹੁਣ ਸਾਰੇ ਬਰਾਬਰ ਹੋ ਗਏ। ਇੱਥੋਂ ਆਪਾਂ 1 ਤੋਂ 5 ਬਣਾਏ ਸੀ, ਫਿਰ ਇਹ ਆਪਾਂ ਘਟਾ ਘਟਾ ਕੇ ਤੇ ਬਰਾਬਰ ਕੁੰਡੇ ਹੋ ਗਏ। ਇਸ ਤਰ੍ਹਾਂ ਦਾ ਇਹ ਡਿਜ਼ਾਈਨ ਬਣ ਜੂ। ਹੁਣ ਉਹ ਪਹਿਲੀ ਸਿਲਾਈ ਤਰ੍ਹਾਂ ਹੀ ਰਿਪੀਟ ਕਰਨਾ ਸਿਲਾਈ, ਫਿਰ ਇਹ ਇਸੇ ਤਰ੍ਹਾਂ ਹੀ ਆਪਾਂ ਪਹਿਲੇ ਇੱਕ ਕੁੰਡਾ ਉਲਟਾ ਬਣਾ ਲਿਆ, ਦੋ ਕੁੰਡੇ ਆਪਾਂ ਧਾਗਾ ਖਿੱਚ ਕੇ ਬਣਾ ਲਏ, ਦੋ ਕੁੰਡੇ ਆਪਾਂ ਹੁਣ ਇਹ ਸਿੱਧੇ ਬਣਾ ਲਏ। ਹੁਣ ਆਪਾਂ ਧਾਗਾ ਪਿੱਛੇ ਕੀਤਾ, ਹੁਣ ਆਪਣੇ ਇੱਕ ਕੁੰਡਾ ਸਿੱਧਾ ਰਹਿ ਗਿਆ, ਬਰਾਬਰ ਹੋ ਗਏ ਕੁੰਡੇ। ਹੁਣ ਆਪਾਂ ਇਸੇ ਇੱਕ ਕੁੰਡੇ ਤੋਂ ਫੇਰ ਆਪਾਂ ਪੰਜ ਕੁੰਡੇ ਬਣਾਉਣੇ ਆ।
ਇਹ ਹੁਣ ਆਪਣਾ ਡਿਜ਼ਾਈਨ ਫੇਰ ਸ਼ੁਰੂ ਹੋ ਗਿਆ। ਪੰਜ ਕੁੰਡੇ ਬਣਾ ਲਏ ਇੱਕ ਤੋਂ। ਇਸੇ ਤਰ੍ਹਾਂ ਹੀ ਆਪਾਂ ਸਾਰੀ ਸਿਲਾਈ ਬਣਾਉਣੀ। ਇਹ ਪਹਿਲੀ ਸਿਲਾਈ ਤਰ੍ਹਾਂ ਹੀ ਬਣ ਗਿਆ ਆਪਣਾ ਡਿਜ਼ਾਈਨ। ਇਹ ਆਪਣਾ ਡਿਜ਼ਾਈਨ ਇਸ ਤਰ੍ਹਾਂ ਦਾ ਬਣ ਜੂਗਾ ਜਦੋਂ ਆਪਾਂ ਬਣਾਇਆ। ਵੇਖੋ ਕਿੱਡਾ ਸੋਹਣਾ ਲੱਗਦਾ, ਸਿੱਧੀਆਂ ਲਾਈਨਾਂ ਬਣ ਜਾਂਦੀਆਂ, ਬਹੁਤ ਸੋਹਣਾ ਲੱਗਦਾ। ਬੈਕ ਸਾਈਡ ਤੋਂ ਆਪਣਾ ਇਸ ਤਰ੍ਹਾਂ ਦਾ ਬਣੂਗਾ ਇਹ, ਸਿੱਧਿਆਂ ਤੇ ਸਿੱਧੇ, ਪੁੱਠਿਆਂ ਤੇ ਪੁੱਠੇ। ਜੇ ਤੁਹਾਨੂੰ ਅੱਜ ਦੀ ਇਹ ਡਿਜ਼ਾਈਨ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਕਿਵੇਂ ਵਧੀਆ ਲੱਗਿਆ ਤੁਹਾਨੂੰ। ਮਿਲਦੇ ਹਾਂ ਜੀ ਆਪਾਂ ਅਗਲੀ ਹੋਰ ਵੀਡੀਓ 'ਚ। Okay, bye bye.